ਨਾ ਭਾਈ, ਆਹ ਅੰਦਰੇ ਕੀ ਕਰੀ ਜਾਨੀ ਆ? ਦੁਪਹਿਰਾ ਚੜ੍ਹਿਆ ਪਿਆ, ਰੋਟੀ ਪਾਣੀ ਨਹੀਂ ਕਰਨਾ ਹੈਗਾ? ਆ ਸਫਾਈਆਂ ਤੇਰੀਆਂ ਕਿਸੇ ਨੇ ਨਹੀਂ ਦੇਖਣੀਆਂ? ਟਾਈਮ ਨਾਲ ਰੋਟੀ ਵੀ ਬਣਾ ਲਿਆ ਕਰ, ਖਾਣੀ ਆ, ਭੁੱਖਣ ਭਾਣੇ ਫਿਰੀ ਜਾਂਦੇ ਆ।
ਮੰਮੀ, ਮੈਂ ਸੋਚਿਆ ਪਹਿਲਾਂ ਝਾੜੂ ਪੋਚਾ ਲਾ ਲਵਾਂ, ਫਿਰ ਬਣਾ ਦਿੰਦੇ ਆ ਰੋਟੀ। ਕੋਈ ਨਹੀਂ, ਬਸ ਥੋੜਾ ਹੀ ਰਹਿ ਗਿਆ, ਫਿਰ ਆ ਕੇ ਰੋਟੀ ਬਣਾ ਦਿੰਨੀ ਆ।
ਨਾ ਜੇ ਮੇਰੀ ਗੱਲ ਸੁਣ, ਝਾੜੂ ਪੋਚਾ ਕਰਨ ਦਾ ਇੰਨਾ ਹੀ ਜੀ ਕਰਦਾ ਹੁੰਦਾ, ਟਾਈਮ ਨਾਲ ਕਰ ਲਿਆ ਕਰ। ਉੱਠਦੀ ਤਾਂ ਤੂੰ 8 ਵਜੇ ਆ, ਫਿਰ ਉੱਠ ਕੇ ਤੇਰੀਆਂ ਸਫਾਈਆਂ ਨਹੀਂ ਨਿਬੜਦੀਆਂ। ਸਾਡੇ ਘਰ ਨਹੀਂ ਆ ਕੰਮ ਚੱਲਣੇ ਹੈਗੇ, ਮਾਂ-ਬਾਪ ਨੇ ਕੁਛ ਸਿਖਾ ਕੇ ਨਹੀਂ ਭੇਜਿਆ।
ਮੰਮੀ, ਕਿਉਂ ਝੂਠ ਬੋਲਦੇ ਹੋ? ਕਿਸ ਦਿਨ 8 ਵਜੇ ਉੱਠੀ ਆ ਮੈਂ? ਰੋਜ਼ 5 ਵਜੇ ਤਾਂ ਉੱਠਦੀ ਆਂਗੀ ਸਵੇਰੇ। ਉੱਠਣ ਸਾਰ ਤੁਹਾਨੂੰ ਚਾਹ ਪਾਣੀ ਬਣਾ ਕੇ ਦਿੰਨੀ ਆ। ਨਾਲੇ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ, ਪਰ ਮੇਰੇ ਮਾਂ-ਬਾਪ ਬਾਰੇ ਨਾ ਕੁਝ ਬੋਲੋ।
ਹੋਰ ਕੀ ਕਰਾਂ ਹੁਣ, ਉਹਨਾਂ ਦੇ ਜੰਮਦਿਆਂ ਨੂੰ ਇਹ ਰਹੂੰਗੀ? ਤੇਰੀ ਮਾਂ ਤਾਂ ਮਰ ਗਈ, ਆ ਸਾਡੇ ਪੱਲੇ ਪੈ ਗਈ ਤੂੰ, ਜਿਹੜਾ ਕੋਈ ਕੰਮ ਨਹੀਂ ਆਉਂਦਾ ਹੈਗਾ। ਹੋਰ ਉੱਤੇ ਜੀ ਜ਼ਬਾਨ ਲੜਾ ਕੇ ਦਿਖਾਉਂਦੀ ਆ ਮੈਨੂੰ। ਚੁੱਪ ਕਰਕੇ ਕੰਮ ਕਰ ਲਿਆ ਕਰ, ਜਿੰਨਾ ਬੋਲਣ ਤੇ ਜ਼ੋਰ ਲਾਉਣੀ ਆ।
ਮੰਮੀ, ਤੁਸੀਂ ਮੈਨੂੰ ਜੋ ਮਰਜ਼ੀ ਬੋਲ ਲਓ, ਪਰ ਮੇਰੀ ਮਰੀ ਹੋਈ ਮਾਂ ਬਾਰੇ ਨਾ ਕੁਝ ਬੋਲਿਆ ਕਰੋ। ਮੈਥੋਂ ਜਰਿਆ ਨਹੀਂ ਜਾਂਦਾ, ਦੁੱਖ ਲੱਗਦਾ ਮੈਨੂੰ। ਤੁਸੀਂ ਜਿਵੇਂ ਕਹੋਗੇ ਮੈਂ ਸਾਰਾ ਕੰਮ ਕਰ ਦੂੰਗੀ। ਰੋਟੀਆਂ ਬਣਾਉਣੀਆਂ ਨੇ, ਬਣਾ ਦਿੰਨੀ ਆ।
ਰੋਟੀ ਤਾਂ ਹੁਣ ਬਣਾਏਂਗੀ ਹੋਈ, ਹੋਰ ਬਿਠਾ ਕੇ ਤੇਰੀ ਪੂਜਾ ਨਹੀਂ ਕਰਨੀ ਮੈਂ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਤਾਂ ਮੇਰੇ ਮੁੰਡੇ ਦੇ ਲਾਇਕ ਹੈ ਵੀ ਨਹੀਂ ਸੀਗੀ, ਜਿਹੜਾ ਮੈਂ ਤੇਰਾ ਰਿਸ਼ਤਾ ਲੈ ਲਿਆ। ਇੱਕ ਤੁਹਾਡਾ ਘਰ ਤਾਂ ਗਰੀਬ ਹੈ, ਕੁਛ ਦੇਣ ਜੋਗੇ ਹੈ ਨਹੀਂ ਤੀ, ਮੈਂ ਤਾਂ ਫੇਰ ਤੇਰੇ ਤੇ ਤਰਸ ਕਰਕੇ ਰਿਸ਼ਤਾ ਲੈ ਲਿਆ। ਮੇਰੀ ਗੱਲ ਸੁਣ ਲੈ, ਟਾਈਮ ਨਾਲ ਕੰਮ ਕਾਰ ਕਰ ਲੇਂਗੀ ਤਾਂ ਠੀਕ ਆ, ਨਹੀਂ ਤੇਰੇ ਪੇਕੇ ਬਿਠਾ ਦੂੰ ਲਿਜਾ ਕੇ ਤੈਨੂੰ।
ਨਹੀਂ ਮੰਮੀ ਜੀ, ਮੈਂ ਲਾਉਣੀ ਆ ਰੋਟੀਆਂ।
ਲੈ, ਜੇ ਮੈਂ ਕੁਛ ਕਹਿੰਦੀ ਓ ਨਹੀਂ ਹੈਗੀ, ਸਿਰੇ ਸਿਰ ਚੜ੍ਹਦੀ ਜਾਂਦੀ ਆ। ਹੁਣ ਸਾਰੀ ਉਮਰ ਮੈਂ ਤੈਨੂੰ ਥੋੜੀ ਬਣਾ ਕੇ ਖਿਲਾਊਂ ਰੋਟੀਆਂ, ਤੇਰਾ ਵੀ ਫਰਜ਼ ਬਣਦਾ। ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਵੜ ਕੇ ਬੈਠੀਂ ਅੰਦਰ, ਤੈਨੂੰ ਤਾਂ ਮੈਂ ਦੇਖੂੰ।
ਚਾਹ ਚੂਹ ਨਹੀਂ ਬਣਾਈ ਹੈਗੀ?
ਬਣਾਈ ਸੀਗੀ ਜੀ, ਮੈਨੂੰ ਲੱਗਦਾ ਖਤਮ ਹੋ ਗਈ, ਮੈਂ ਦੁਬਾਰਾ ਬਣਾ ਦਿੰਨੀ ਆ।
ਖਤਮ ਹੋ ਗਈ? ਨਾਲੇ ਆਹ ਕਿਹੜਾ ਟਾਈਮ ਆਟੇ ਗੁੰਨਣ ਦਾ? ਓਏ ਮੈਂ ਕੰਮ ਤੇ ਵੀ ਜਾਣਾ, ਕੰਮ ਤੇ ਕਿਹੜੇ ਵੇਲੇ ਜਾਊਂਗਾ ਮੈਂ? ਕਦੋਂ ਰੋਟੀ ਲਾਹੀ ਤੇ ਕਦੋਂ ਮੇਰਾ ਟਿਫਨ ਪੈਕ ਕਰਿਆ। ਕੀ ਕਰੀ ਜਾਣੀ ਹੁੰਨੀ ਆ ਤੂੰ?
ਬਸ ਬਣਾਉਣੀ ਹੈ ਜੀ।
ਨਾ ਕਿਹੜੇ ਵੇਲੇ ਬਣਾਏਂਗੀ? ਪਹਿਲਾਂ ਮੇਰੀ ਗੱਲ ਸੁਣ ਇੱਧਰ ਮੂੰਹ ਕਰਕੇ। ਤੈਨੂੰ ਕਿਹਾ ਵੀ ਸਵੇਰੇ ਸੁਨੇਹਾ ਉੱਠ ਖੜਿਆ ਕਰ, ਇਹ ਟਾਈਮ ਆ ਕੋਈ? 9 ਵੱਜਣ ਵਾਲੇ ਨੇ।
ਅੱਜ ਅੱਖ ਨਹੀਂ ਖੁੱਲੀ ਹੈਗੀ।
ਅੱਖ ਨਹੀਂ ਖੁੱਲੀ? ਕਿਉਂ? ਰਾਤ ਪਾਣੀ ਦੀ ਵਾਰੀ ਤੇ ਸੀ ਤੂੰ, ਅੱਖ ਨਹੀਂ ਖੁੱਲੀ ਤੂੰ? ਉਹ ਸਾਰਾ ਦਿਨ ਸੁੱਤੀ ਰਹਿਣੀ ਆ, ਸਾਰੀ ਰਾਤ ਸੁੱਤੀ ਰਹਿਣੀ ਆ, ਤੂੰ ਕੰਮ ਕਰਦੀ ਕੀ ਐ? ਆ ਦੋ ਕੰਮ ਨੇ ਸਾਰੇ, ਉਹਦੇ ਵਿੱਚ ਵੀ ਅੱਧੇ ਮਾਂ ਕਰ ਦਿੰਦੀ ਐ।
ਰਾਤ ਮੇਰੀ ਤਬੀਅਤ ਠੀਕ ਨਹੀਂ ਸੀਗੀ, ਮੈਨੂੰ ਲੱਗਦਾ ਮੈਨੂੰ ਬੁਖਾਰ ਹੋ ਰਿਹਾ।
ਅੱਛਾ, ਬੁਖਾਰ ਹੋ ਰਿਹਾ।
ਤਬੀਅਤ ਠੀਕ ਨਹੀਂ ਹੈਗੀ ਤੇਰੀ, ਹੈਂ? ਇੱਕ ਨਾ ਛਿੱਤਰ ਜਦੋਂ ਪੈਣ ਲੱਗ ਜਾਣ ਤੇਰੇ, ਆਹ ਬਹਾਨੇ ਤਾਂ ਲੱਭ ਹੀ ਲੈਨੀ ਆ ਜੀ, ਆਹ ਹੋ ਗਿਆ ਮੇਰਾ, ਆਹ ਦੁਖਦਾ ਹੈ। ਕੋਈ ਬੰਦਿਆਂ ਵਾਂਗ ਕੋਈ ਗੱਲ ਦਾ ਜਵਾਬ ਦੇਣਾ ਆਉਂਦਾ ਤੈਨੂੰ?
ਮੈਂ ਝੂਠ ਕਿਉਂ ਬੋਲੂੰਗੀ? ਮੈਨੂੰ ਕੀ ਲੋੜ ਆ? ਨਾਲੇ ਮੈਂ ਅੱਗੇ ਕਿਹੜਾ ਤੁਹਾਨੂੰ ਰੋਟੀ ਬਣਾ ਕੇ ਦਿੰਦੀ ਨਹੀਂ ਮੈਂ?
ਛਿੱਤਰਾਂ ਦੀ ਮਾਰੀ ਡਰਦੀ ਐ, ਛਿੱਤਰਾਂ ਦੀ ਮਾਰੀ ਝੂਠ ਬੋਲਦੀ ਐ। ਰੋਟੀ ਬਣਾ ਕੇ ਦਿੰਨੀ ਐ, ਅੱਗੇ ਟਾਈਮ ਤੇ ਦੇ ਦਿੰਨੀ ਐ, ਅੱਜ ਫਿਰ ਕੀ ਹੋ ਗਿਆ? ਅੱਜ ਬਿਮਾਰ ਦਾ ਬਹਾਨਾ ਲਾ ਲਾ, ਕਦੇ ਕੋਈ ਬਹਾਨਾ। ਟਾਈਮ ਸਿਰ ਵੇਲੇ ਸਿਰ ਮੈਨੂੰ ਕੰਮ ਤੇ ਤੋਰ ਦਿਆ ਘਰ ਵਾਲਾ, ਹਟਾ ਕੇ ਪਰਾਂ ਮਾਰੂਗਾ। ਜਿਹੜੇ 4 ਰੁਪਏ ਦੇ ਉਹਦੇ ਨੇ, ਉਹਦੇ ਸਿਰ ਤੇ ਹੀ ਘਰ ਚੱਲਦਾ ਹੈ। ਲੱਗੀ ਨਾ ਸਮਝ?
ਬਣਾ ਦਿੰਨੀ ਆ, ਤੁਸੀਂ ਹਰ ਵਕਤ ਨਾ ਮੈਨੂੰ ਬੋਲੀ ਜਾਇਆ ਕਰੋ। ਮੈਂ ਵੀ ਇਨਸਾਨ ਆ, ਮੈਨੂੰ ਵੀ ਪੀੜ ਹੁੰਦੀ ਹੈ।
ਹੁੰਦੀ ਆ ਪੀੜ ਤੈਨੂੰ। ਯਾਰ ਮੈਂ ਤਾਂ ਹੈਰਾਨ ਇਹ ਗੱਲ ਤੋਂ ਆ ਵੀ ਇਹ 'ਚ ਰੋਣ ਵਾਲੀ ਗੱਲ ਕੀ ਐ? ਆ ਨਵਾਂ ਨਾਟਕ ਪਤਾ ਨਹੀਂ ਕਿੱਥੋਂ ਸਿੱਖ ਲਿਆ। ਮਾੜਾ ਜਿਹਾ ਭੱਜ ਕੇ ਪੈ ਜਾ, ਉਹਦੀ ਰੰਮਣ ਵਾਲਾ ਮੂੰਹ ਕਰ ਲੈਣੀ ਹੁੰਦੀ ਐ।
ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਨਾ ਹੈਗਾ ਜੀ। ਨਾ ਮੈਂ ਕਿਸੇ ਨੂੰ ਆਪਦਾ ਦੁੱਖ ਬੋਲ ਕੇ ਦੱਸ ਸਕਦੀ ਹਾਂ ਤੇ ਨਾ ਹੀ ਮੇਰੇ ਕੋਈ ਪੇਕਿਆਂ ਦੇ ਵਿੱਚ ਹੈਗਾ ਮੇਰਾ ਅੱਗੇ ਪਿੱਛੇ ਵੀ ਹਾਂ ਮੈਂ ਉਹਨੂੰ ਦੱਸਦਾ।
ਇਹ ਤਾਂ ਦੁੱਖ ਹੈ ਵੀ ਹੈ ਨਹੀਂ ਕੰਜਰਾਂ ਦੇ। ਇਹ ਤਾਂ ਮੇਰੇ ਮੱਥੇ ਮੜਤੀ ਤੂੰ। ਮੇਰੇ ਮੂੰਹ ਕਿੰਨੇ ਚੱਕ, ਕੰਮ ਕਰ ਲੈ। ਚਾਹ ਨਹੀਂ ਬਣੀ, ਕੰਜਰ ਨੇ ਕੁਝ ਹੋਰ ਨਹੀਂ ਬਣਾਇਆ, ਆਹੀ ਸਿਆਪੇ ਰਹਿ ਗਏ ਇਹਨਾਂ ਦੇ। ਇਹ ਜਿਹੀ ਮਾਂ ਸੀ, ਇਹਨੂੰ ਜੰਮ ਕੇ ਸੜਤਾ ਉਰੇ।
ਮਾਂ, ਤੂੰ ਕਿਉਂ ਮੈਨੂੰ ਪੈਦਾ ਕਰਕੇ ਇੱਥੇ ਛੱਡ ਗਈ? ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ। ਘੱਟੋ ਘੱਟ ਮੈਂ ਇਹਨਾਂ ਲੋਕਾਂ ਦੀਆਂ ਗੱਲਾਂ ਤਾਂ ਨਾ ਸੁਣਦੀ। ਤੂੰ ਹੀ ਦੱਸ, ਮੈਂ ਆਪਣਾ ਦੁੱਖ ਕਿਹਨੂੰ ਸੁਣਾਵਾਂ? ਤੂੰ ਤਾਂ ਜਾ ਕੇ ਬਹਿ ਗਈ ਉਸ ਰੱਬ ਕੋਲੇ। ਕਿਹਨੂੰ ਦੱਸਾਂ ਹੁਣ ਮੈਂ ਵੀ ਮੈਨੂੰ ਆਹ ਤਕਲੀਫ ਹੈ? ਪਤਾ ਨਹੀਂ ਕਿਉਂ ਸਾਰਾ ਦਿਨ ਹੀ ਮੇਰੇ ਮਗਰ ਪਏ ਰਹਿੰਦੇ ਨੇ। ਨਾਲੇ ਮੈਂ ਸਾਰੇ ਘਰ ਦੇ ਕੰਮ ਕਰਦੀ ਹਾਂ, ਕਦੇ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਤੱਕ ਨਹੀਂ ਦਿੰਦੀ, ਪਰ ਫਿਰ ਵੀ ਇਹਨਾਂ ਦੇ ਮੂੰਹ ਤੇ ਸ਼ਿਕਾਇਤਾਂ ਹੁੰਦੀਆਂ ਹੀ ਹੁੰਦੀਆਂ ਨੇ। ਮੈਨੂੰ ਲੱਗਦਾ ਜਾਂ ਤਾਂ ਮੇਰੇ 'ਚ ਕੋਈ ਘਾਟ ਹੈ ਜਾਂ ਮੇਰੇ ਪੇਕਿਆਂ 'ਚ ਕੋਈ ਘਾਟ ਹੈ, ਜਿਨ੍ਹਾਂ ਨੇ ਇਹਨਾਂ ਨੂੰ ਉਹ ਸਭ ਨਹੀਂ ਦਿੱਤਾ ਜੋ ਇਹ ਚਾਹੁੰਦੇ ਸੀ। ਗਰੀਬ ਆ ਨਾ ਮੈਂ, ਤਾਂ ਕਰਕੇ ਇੰਨਾ ਕੁਝ ਸੁਣਨਾ ਪੈਂਦਾ ਮੈਨੂੰ। ਰੱਬਾ, ਕਿਉਂ ਸਾਡੇ ਮਗਰ ਪਿਆ? ਮੈਂ ਤਾਂ ਤੇਰੇ ਮੂਹਰੇ ਇੱਕੋ ਹੀ ਅਰਦਾਸ ਕਰਦੀ ਹਾਂ ਵੀ ਜਾਂ ਤਾਂ ਕਿਸੇ ਨੂੰ ਗਰੀਬੀ ਨਾ ਦੇਈਂ ਜਾਂ ਕਿਸੇ ਗਰੀਬ ਨੂੰ ਧੀ ਨਾ ਦੇਈਂ। ਜੇ ਧੀ ਦੇਣੀ ਹੈ ਤਾਂ ਉਹਦੇ ਲੇਖ ਚੰਗੇ ਲਿਖ ਦੀਂ, ਤਾਂ ਕਿ ਮੇਰੇ ਵਾਂਗੂ ਠੋਕਰਾਂ ਨਾ ਖਾਵੇ।
ਚੱਲ ਭੈਣ, ਵਧੀਆ ਹੋ ਗਿਆ ਜਿਹੜੀ ਤੇਰੀ ਨੂੰਹ ਕੋ ਮੁੰਡਾ ਹੋਇਆ। ਮੈਂ ਕਿਹਾ ਚੱਲ ਵਧਾਈਆਂ ਦੇ ਆਵਾਂ, ਬਹੁਤ ਖੁਸ਼ੀ ਹੋਈ ਸੁਣ ਕੇ।
ਉਹ ਤਾਂ ਹੁੰਦੀ ਹੈ ਭੈਣੇ, ਪਰਮਾਤਮਾ ਤੇਰੀ ਵੀ ਸੁਣੂਗਾ। ਤੇਰੀ ਨੂੰਹ ਕੋਈ ਵੀ ਕਦੇ ਮੁੰਡਾ ਹੋਊਗਾ, ਪੋਤਾ ਹੋਊ, ਸੁੱਖ ਨਾਲ ਖੜਿਆਵਾਂਗੇ, ਕਦੇ ਇਕੱਠੀਆਂ ਬੈਠਾਂਗੇ।
ਅਜੇ ਤਾਂ ਮੇਰੇ ਮੁੰਡੇ ਦਾ ਅਜੇ ਹੁਣੇ ਵਿਆਹ ਹੋਇਆ। ਚੱਲ ਕੋਈ ਗੱਲ ਨਹੀਂ, ਦੇਖੀ ਜਾਊ ਜਦ ਹੋਊਗਾ। ਮੇਰੀ ਤਾਂ ਉਨਾ ਹੀ ਨਹੀਂ ਚੰਗੀ ਹੈਗੀ, ਮੈਂ ਤੈਨੂੰ ਕੀ ਦੱਸਾਂ। ਨਾ ਤਾਂ ਟਾਈਮ ਨਾਲ ਉੱਠ ਕੇ ਕੋਈ ਕੰਮ ਕਾਰ ਕਰੇ, ਮੈਂ ਤਾਂ ਉਹ ਤੋਂ ਦੁਖੀ ਹੋਈ ਪਈ ਆ। ਪੋਤਾ ਤਾਂ ਕਿੱਥੇ ਹੋ ਜੂ ਮੇਰੇ।
ਨਹੀਂ, ਹੁੰਦੀਆਂ ਤਾਂ ਭੈਣੇ ਸਾਰੀਆਂ ਇੰਨੀਆਂ ਹੀ ਨੇ, ਇਹ ਤਰੀਕੇ ਨਾਲ ਰੱਖਣੀਆਂ ਪੈਂਦੀਆਂ ਨੇ। ਮੇਰਾ ਤਾਂ ਮਾੜਾ ਜਿਹਾ ਮੁੰਡਾ ਸਖਤ ਹੈ।
ਸਖਤ ਤਾਂ ਮੇਰਾ ਮੁੰਡਾ ਵੀ ਬਥੇਰਾ ਏ, ਪਰ ਉਹੀ ਗੱਲ ਆ, ਉਹ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਸਾਨੂੰ ਤਾਂ ਦੁਖੀ ਕਰਿਆ ਪਿਆ ਉਹਨੇ।
ਨਹੀਂ, ਉਹ ਤਾਂ ਹੁੰਦੀ ਹੈ ਭੈਣੇ। ਨਾਲੇ ਮੇਰੀ ਨੂੰਹ ਤਾਂ ਮੈਂ ਪੇਕੀ ਤੋਰਤੀ, ਜਾਪਾ ਉਹਨਾਂ ਨੇ ਕਰਾਇਆ, ਤੂੰ ਵੀ ਐਂ ਕਰੀ।
ਕਹਿੰਦੀ ਤੂੰ ਵੀ ਐਂ ਕਰੀ। ਆ ਤਾਂ ਹੁਣ ਮਸਾਂ ਉਹ ਕਰਿਆ, ਵਿਆਹ ਕੇ ਤੋਰਿਆ ਉਹਨਾਂ ਨੇ, ਜਾਪਾ ਤਾਂ ਕਿੱਥੇ ਕਰਾ ਦੇਣਗੇ। ਉਹਦੀ ਕਿਹੜਾ ਮਾਂ ਬੈਠੀ ਆ ਵੀ ਕਰ ਦੂ ਕੁਛ। ਉਹ ਤਾਂ ਉਹੀ ਗੱਲ ਆ, ਕਹਿ ਦਿੰਦੇ ਨੇ ਦੋ ਸੂਟਾਂ 'ਚ ਤੋਰਤੀ। ਬਾਕੀ ਤੈਨੂੰ ਪਤਾ ਹੀ ਆ, ਸਾਰਾ ਕੁਝ ਤਾਂ ਮੈਂ ਆਪ ਕਰਿਆ, ਲੋਕ ਦਿਖਾਵੇ ਵਾਸਤੇ ਵੀ ਆਪ ਕਰਿਆ। ਆ ਜਿਹੜਾ ਚਾਰ ਬੰਦਿਆਂ ਨੂੰ ਰੋਟੀ ਵੀ ਅਸੀਂ ਆਪ ਖਿਲਾਈ ਆ, ਜਿਹੜੀ ਉੱਥੇ ਬਰਾਤ ਲੈ ਕੇ ਗਏ ਤੀ।
ਅੱਛਾ, ਜਮੀ ਨਹੀਂ ਕੋਈ ਉਹ ਕਰਿਆ ਉਹਨਾਂ ਨੇ ਪ੍ਰੋਗਰਾਮ ਕੋਈ ਹੈ ਹੀ ਨਹੀਂ ਤੀ?
ਲੈ ਹੁਣ ਦੱਸ, ਤੇਰੇ ਕੋ ਕੀ ਢਿੱਡ ਫੁੱਲ ਆ? ਲੋਕਾਂ ਨੂੰ ਤਾਂ ਐਂ ਆ ਵੀ ਵਧੀਆ ਕਰਤਾ ਉਹਨਾਂ ਨੇ ਵਿਆਹ, ਉੱਥੇ ਦਾ ਖਰਚਾ ਵੀ ਸਾਰਾ ਮੈਂ ਆਪ ਕਰਿਆ ਆਪਣਾ ਨੱਕ ਰੱਖਣ ਵਾਸਤੇ।
ਉਹ ਤਾਂ ਫਿਰ ਹੁਣ ਆਪ ਨੂੰ ਕਰਨਾ ਪੈਂਦਾ ਭੈਣੇ, ਕੀ ਕਰੇ ਫਿਰ, ਤਾਂ ਮੂੰਹੀ ਦੁਨੀਆ ਸਭ ਕੁਝ ਬੋਲਦੇ ਨੇ ਅਗਲਾ, ਜੇ ਨਹੀਂ ਆਪਾਂ ਉਹ ਕਰਦੇ, ਸਰੀਕੇ 'ਚ ਵੀ ਨੱਕ ਦਿਖਾਉਣਾ ਪੈਂਦਾ ਆਪਾਂ ਨੂੰ।
ਉਹੀ ਤਾਂ ਹੈ ਭੈਣ, ਅਸੀਂ ਤਾਂ ਕਹਿ ਦਿੰਦੇ ਪਛਤਾਉਂਦੇ ਆ ਇਹਦਾ ਰਿਸ਼ਤਾ ਲੈ ਕੇ। ਕੀ ਕਰੇ ਜਦ ਚੱਜ ਦੀ ਹੈ ਹੀ ਨੀ ਗੀ। ਜੇ ਤਾਂ ਹੋਵੇ ਬਈ ਹਾਂ ਵਧੀਆ ਕੰਮ ਕਾਰ ਕਰ ਲੈਂਦੀ ਆ, ਵੀ ਊਂ ਮੂਹਰੇ ਨਹੀਂ ਬੋਲਦੀ ਹੈਗੀ, ਹਰ ਟਾਈਮ ਅੰਦਰ ਵੜੀ ਰਹਿੰਦੀ ਆ, ਸਾਰਾ ਦਿਨ ਅੰਦਰੇ ਪਈ ਰਹਿੰਦੀ ਆ। ਇੰਨਾ ਕਿੰਨਾ ਕੁ ਹੁਣ ਭਾਈ ਬਾਰ-ਬਾਰ ਟੋਕ ਕੇ ਕਹੀ ਜਾਵੇ ਵੀ ਭਾਈ ਆ ਕੇ ਕੰਮ ਕਰ ਲੈ। ਇਹਦੇ ਨਾਲ ਤਾਂ ਚਾਰ ਕੰਮ ਆਪ ਕਰ ਲਈਦੇ ਨੇ ਵੀ ਪੈ ਲਾ ਭਾਈ ਅੰਦਰੇ ਜਾ ਕੇ, ਜਿੰਨੇ ਨੂੰ ਬੁਲਾਉਣ ਜਾਊਂ ਓਨੇ ਤਾਂ ਦੋ ਕੰਮ ਕਰ ਦੂੰ ਮੈਂ।
ਉਹ ਵੀ ਮਨ ਦੁਖੀ ਹੁੰਦਾ ਫਿਰ, ਕਹਿ ਕੇ ਕਰਾਇਆ ਜਿਹੋ ਜਿਹਾ ਨਾ ਕਰਾਇਆ ਭੈਣੇ।
ਬਸ ਮੈਂ ਤਾਂ ਅਜੇ ਮੁੰਡੇ ਨੂੰ ਵਿਆਹ ਕੇ ਪਛਤਾਉਣੀ ਆ, ਅਜੇ 5-4 ਸਾਲ ਨਾ ਵਿਆਹੁੰਦੀ ਚੰਗੀ ਤੀ।
ਉਹੀ ਫਿਰ ਮਨ 'ਚ ਆਪਾਂ ਨੂੰ ਐ ਰਹਿੰਦਾ ਵੀ ਪਤਾ ਨਹੀਂ ਬਣੂ, ਪਤਾ ਨਹੀਂ ਨਾ, ਫਿਰ ਆਪਾਂ ਨਿਆਣੇ ਨਿਆਣੇ ਨੂੰ ਵਿਆਹ ਲਿਆ ਨਾ, ਫਿਰ ਮਗਰੋਂ ਆ ਕੁਛ ਹੁੰਦਾ ਹੈਗਾ।
ਬਸ ਕੀ ਕਰਾਂ ਹੁਣ, ਵੀ ਕਹਿ ਦਿੰਦੇ ਨੇ ਬੈਠੀ ਤੀ, ਜੀ ਨਹੀਂ ਲੱਗਿਆ, ਮੈਂ ਕਿਹਾ ਚੱਲ ਤੇਰੇ ਵੱਲ ਨਾਲੇ ਵਧਾਈਆਂ ਦੇ ਆਉਂਦੀ, ਨਾਲੇ ਘੁੰਮ ਆਉਂਦੀ ਆ।
ਚੱਲ ਵਧੀਆ ਹੋਇਆ ਭੈਣੇ ਆ ਗਈ, ਨਾ ਦੁੱਖ ਸੁੱਖ ਹੋ ਜਾਂਦਾ ਹੈਗਾ, ਦੋਏ ਭੈਣਾਂ ਨੇ ਗੱਲਾਂ ਕਰ ਲਈਆਂ। ਚੱਲ ਨਾ ਇਹ ਵਧਾਈਆਂ ਦੇਗੀ, ਨਾ ਇਹ ਮੇਰਾ ਪੋਤਾ ਦੇਖ ਕੇ ਜਾਈ।
ਹਾਂ, ਜਦ ਆ ਜਾਊਗਾ ਮੈਨੂੰ ਸੁਨੇਹਾ ਲਾ ਦੀਂ।
ਹੋਰ ਨਾ ਲਾਉਂਗੀ।
ਕਿਤੇ ਉਹੀ ਗੱਲ ਕਰ ਦਵੇਂ।
ਨਾ ਨਾ, ਸੁਨੇਹਾ ਲਾਉਂਗੀ, ਬੁਲਾਉਂਗੀ ਤੈਨੂੰ, ਐ ਕਾਹਤੋਂ ਉਹ ਕਰੂੰਗੀ? ਜਦ ਤੈਂ ਚਾਅ ਕਰਿਆ, ਮੈਂ ਨਹੀਂ ਚਾਅ ਕਰੂੰਗੀ ਤੇਰਾ?
ਚੱਲ ਕਿੰਨੇ ਕੁ ਦਿਨ ਛੱਡੇਂਗੀ ਉੱਥੇ?
ਸਵਾ ਮਹੀਨੇ ਦਾ ਤਾਂ ਕਰਾਵਾਂਗੇ।
ਚੱਲ ਵਧੀਆ ਏ।
ਹਾਂ, ਮਾੜਾ ਪੈ ਜਾਊਗਾ।
ਨਾਲ ਤੈਨੂੰ ਵੀ ਫਿਰ ਔਖਾ ਹੋ ਜਾਣਾ।
ਹਾਂ ਫਿਰ
ਘਰ ਦਾ ਕੰਮ ਕਰੇਂਗੀ ਕਿ ਨਿਆਣਾ ਸਾਂਭੇਂਗੀ?
ਫਿਰ ਗੱਲ ਤਾਂ ਉਹੀ ਹੈ।
ਹਾਂ, ਚੱਲ ਠੀਕ ਆ, ਚੰਗਾ ਮੈਂ ਚੱਲਦੀ ਆ। ਮੈਂ ਕਿਹਾ ਜਾ ਆਉਂਦੀ ਆ ਥੋੜੀ ਦੇਰ।
ਚੰਗਾ ਭੈਣੇ। ਨਾ ਚੱਲ ਵਧੀਆ ਰਹੀ ਆ ਗਈ, ਚੱਲ ਚਾਅ ਕਰਿਆ, ਵਧੀਆ ਰਹੀ ਆ ਗਈ, ਵਧਾਈਆਂ ਦੇ ਕੇ ਗਈ ਮੇਰੇ ਪੋਤੇ ਨੂੰ। ਪਰਮਾਤਮਾ ਚੱਲ ਤੇਰੀ ਵੀ ਸੁਣੂਗਾ ਕਦੇ, ਤੈਨੂੰ ਵੀ ਪੋਤਾ ਦੇਊਗਾ ਮਹਾਰਾਜ, ਸਭ ਦੀ ਸੁਣੇ।
ਹਰਮਨ ਭਾਈ, ਮੈਨੂੰ ਚਾਹ ਦੀ ਘੁੱਟ ਬਣਾ ਕੇ ਦੇ ਦੇ, ਮੇਰਾ ਤਾਂ ਸਿਰ ਦੁਖਦਾ।
ਬਣਾ ਦਿੰਦੀ ਹਾਂ। ਮੰਮੀ, ਤੁਸੀਂ ਕਿੱਥੇ ਗਏ ਸੀ?
ਮੈਂ ਕਿੱਥੇ ਗਈ ਸੀ? ਹੁਣ ਤੈਨੂੰ ਮੈਂ ਰਜਿਸਟਰੀ ਕਰਾ ਕੇ ਜਾਇਆ ਕਰਾਂ ਵੀ ਮੈਂ ਕਿੱਥੇ ਚੱਲੀ ਆ, ਕਿੱਥੇ ਨਹੀਂ? ਮੇਰੀ ਗੱਲ ਸੁਣ ਲੈ, ਜਿੰਨਾ ਮੈਂ ਕੰਮ ਕਹਿਣੀ ਹੁੰਨੀ ਆ ਓਨਾ ਕਰ ਦਿਆ ਕਰ, ਅੱਗੇ ਅੱਗੇ ਨਾ ਮੂੰਹ ਪਾਈ ਜਾਇਆ ਕਰ।
ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ ਮੰਮੀ, ਤੁਸੀਂ ਗੁੱਸਾ ਕਾਹਨੂੰ ਕਰਦੇ ਹੋਗੇ?
ਫਿਰ ਗੁੱਸਾ ਕਰਨ ਵਾਲੀ ਤੂੰ ਗੱਲ ਕਰਦੀ ਆ। ਮੇਰੇ ਕਬੀਲਦਾਰੀ 'ਚ ਮੈਂ ਸੌ ਕਿਤੇ ਜਾਣਾ ਆਉਣਾ, ਠੀਕ ਆ ਨਾ, ਕਿਸੇ ਦੇ ਦੁੱਖ ਸੁੱਖ 'ਚ ਵੀ ਜਾਣਾ। ਹੁਣ ਕੱਲੀ ਕੱਲੀ ਗੱਲ ਤੈਨੂੰ ਥੋੜੀ ਦੱਸੀ ਜਾਊਂਗੀ ਮੈਂ।
ਚਲੋ ਕੋਈ ਗੱਲ ਨਹੀਂ।
ਤੇਰੀ ਚਾਚੀ ਵੱਲ ਗਈ ਤੀ।
ਅੱਛਾ, ਠੀਕ ਠਾਕ ਨੇ ਉਹ?
ਉਹ ਤਾਂ ਠੀਕ ਨੇ, ਨਾਲੇ ਉਹਦੀ ਨੂੰਹ ਕੋਲ ਮੁੰਡਾ ਹੋਇਆ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ। ਮੇਰੇ ਵੱਲੋਂ ਵੀ ਵਧਾਈਆਂ ਦੇ ਦਿੰਦੇ ਤੁਸੀਂ ਉਹਨਾਂ ਨੂੰ।
ਵਧਾਈਆਂ ਤਾਂ ਦੇ ਦੂੰਗੀ, ਇੰਨਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ। ਤੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਉਹਨੂੰ ਕਿੰਨੀ ਕੁ ਦੇਰ ਹੋਈ ਆ ਵਿਆਹ ਨੂੰ, ਤੇਤੋਂ 2-4 ਮਹੀਨੇ ਪਹਿਲਾਂ ਹੀ ਹੋਇਆ ਸੀਗਾ। ਦੇਖ ਲਾ, ਉਹਦੇ ਕੋਲ ਮੁੰਡਾ ਹੋ ਗਿਆ। ਹੁਣ ਤੇਰੇ ਕੋਲ ਵੀ ਸਿਆਲ 'ਚ ਮੁੰਡਾ ਹੋਣਾ ਚਾਹੀਦਾ, ਗਾਹਾਂ ਮੈਂ ਵੀ ਲੋਹੜੀ ਮਨਾਉਣੀ ਆ।
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋਗੇ? ਨਾਲੇ ਹੁਣ ਇਹ ਕਿਹੜਾ ਮੇਰੇ ਹੱਥ ਵੱਸ ਹੈ ਕੋਈ ਗੱਲ? ਸਭ ਰੱਬ ਦੀ ਮਰਜ਼ੀ ਹੈ।
ਮੇਰੀ ਗੱਲ ਸੁਣ ਲੈ, ਹੱਥ ਵੱਸ ਮੈਨੂੰ ਨਹੀਂ ਪਤਾ ਹੈਗਾ, ਹੈਗਾ ਜਾਂ ਨਹੀਂ ਹੈਗਾ, ਪਰ ਮੈਨੂੰ ਤਾਂ ਉਹੀ ਗੱਲ ਆ, ਮੁੰਡਾ ਹੋਣਾ ਚਾਹੀਦਾ, ਕਿਤੇ ਇੱਥੇ ਕੁੜੀ ਮੱਥੇ ਮਾਰੇ।
ਮੰਮੀ, ਤਾਂ ਪਰਮਾਤਮਾ ਦੀ ਮਰਜ਼ੀ ਹੈ ਨਾ। ਨਾਲੇ ਕੁੜੀ ਕੀ ਕਹਿੰਦੀ ਹੈਗੀ? ਕੁੜੀ ਵੀ ਤਾਂ ਰੱਬ ਦਾ ਜੀ ਹੈਗਾ। ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਗੱਲ ਤਾਂ ਇੱਕੋ ਹੀ ਹੈ।
ਬਸ ਕਰ, ਐਨੇ ਭਾਸ਼ਣ ਨਾ ਦਿਆ ਕਰ ਮੈਨੂੰ। ਜਿਹੜੀ ਗੱਲ ਕਹਿਣੀ ਆ ਉਹ ਸੁਣ ਲਿਆ ਕਰ, ਮਾੜੀ ਮੋਟੀ ਆਪਣੇ ਖਾਨੇ ਪਾ ਲਿਆ ਕਰ। ਹਰੇਕ ਗੱਲ ਤੇ ਇੰਨੇ ਸਵਾਲ ਜਵਾਬ ਕਰਦੀ ਆ।
ਪਤਾ ਨਹੀਂ ਤੁਸੀਂ
ਪਤਾ ਨਹੀਂ ਇਹਦੀ ਕਾਹਤੇ ਇੰਨੀ ਰੂਹ ਰੋਂਦੀ ਆ ਹਰੇਕ ਕੰਮ ਨੂੰ। ਕੋਈ ਵੀ ਗੱਲ ਕਹਿ ਦੇ, ਕਦੇ ਨਹੀਂ ਇਹਨੇ ਖੁਸ਼ ਹੋ ਕੇ ਕਿਹਾ ਮਾਂ ਦੀ ਧੀ ਨੇ। ਚੁੱਪ ਕਰਕੇ ਚਾਹ ਬਣਾ ਕੇ ਦੇ ਦੇ।
ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਹੋਗੇ, ਮੈਂ ਕਿੱਧਰ ਨੂੰ ਹੋਵਾਂ ਦੱਸੋ ਮੈਨੂੰ? ਕਿਹੜੇ ਖੂਹ 'ਚ ਡਿੱਗ ਜਾਂ ਮੈਂ ਜਾ ਕੇ? ਸਵੇਰੇ ਉੱਠਣ ਸਾਰ ਤੁਸੀਂ ਮੈਨੂੰ ਬੋਲਣ ਲੱਗ ਜਾਂਦੇ ਹੋ। ਮੰਮੀ, ਮੇਰਾ ਕਸੂਰ ਕੀ ਹੈ, ਮੈਨੂੰ ਇਹ ਤਾਂ ਦੱਸ ਦਿਓ।
ਤੇਰਾ ਕੋਈ ਕਸੂਰ ਨਹੀਂ ਹੈਗਾ। ਆ ਕੰਮ ਕਰ ਲੈ, ਮੈਨੂੰ ਚਾਹ ਦੀ ਘੁੱਟ ਦੇ ਦੇ। ਮੇਰਾ ਹੀ ਦਿਮਾਗ ਖਰਾਬ ਹੋਇਆ ਹੋਇਆ, ਜਿਹੜੀ ਬੋਲਦੀ ਆ ਤੈਨੂੰ ਹਰ ਟਾਈਮ ਸਿਖਾਉਣੀ ਆ ਵੀ ਆਹ ਕੰਮ ਐਂ ਕਰ ਲਾ। ਪਾਗਲ ਆ ਨਾ ਮੈਂ? ਦੇ ਦੇ ਹੁਣ ਚਾਹ ਦੀ ਘੁੱਟ, ਕਿ ਉਹਨੂੰ ਵੀ ਕਹਿ ਪੁੱਛਣਾ ਹੈ ਵੀ ਕਿਵੇਂ ਦੀ ਬਣਾ ਕੇ ਦੇਵਾਂ।
ਬਣਾ ਦਿੰਦੀ ਹਾਂ। ਪਤਾ ਨਹੀਂ ਕੀ ਹੋਇਆ ਹੋਇਆ ਤੁਹਾਨੂੰ, ਮੁੰਡੇ ਤੇ ਕੁੜੀ ਦੇ ਵਿੱਚ ਇੰਨਾ ਫਰਕ ਕਰਦੇ ਹੋ ਤੁਸੀਂ।
ਉਹ ਯਾਰ, ਬਾਕੀ ਸਾਰਾ ਕੁਝ ਤਾਂ ਠੀਕ ਹੈ ਬਸ। ਹਾਂ, ਮੈਂ ਤਾਂ ਅੱਜ ਗਿਆ ਸੀ ਡਿਊਟੀ, ਤੂੰ ਹੀ ਨਹੀਂ ਆਇਆ। ਹੁਣ ਮੇਰਾ ਥੋੜੀ ਕਸੂਰ ਇਹਦੇ ਵਿੱਚ? ਯਾਰ, ਉੱਥੇ ਹੀ ਪਈਆਂ ਸੀ ਫਾਈਲਾਂ, ਸਾਰਾ ਕੁਝ ਫਿਰ ਮੇਰੇ ਸਿਰ ਤੇ ਮੜ੍ਹ ਦਿੰਦਾ ਤੂੰ। ਆਹੋ, ਉਹ ਇੱਕ ਤਾਂ ਪਹਿਲਾਂ ਉਹ ਯਾਰ ਆਪਣਾ ਮੈਨੇਜਰ ਜਿਹਾ, ਉਹ ਨਹੀਂ ਕੰਜਰ ਸਰਕਲੋਂ ਹਟਦਾ। ਆਹੋ, ਉਹਨੇ ਤਪਾ ਰੱਖਿਆ ਯਾਰ, ਨਾ ਉਹ ਪਾਸੇ ਨਾ ਉਹ ਪਾਸੇ ਗੱਲ। ਬੰਦਾ ਜਾਵੇ ਤਾਂ ਜਾਵੇ ਕਿੱਧਰ ਨੂੰ?
ਜੀ।
ਹਾਂ ਹਾਂ, ਨਹੀਂ ਮੈਂ ਤਾਂ ਪਹੁੰਚ ਗਿਆ ਸੀ ਘਰੇ। ਹਾਂ ਹਾਂ ਹਾਂ, ਬਸ ਤੈਨੂੰ ਪਤਾ ਫਿਰ ਖੇਤ ਲੰਘ ਗਿਆ ਮੈਂ ਗੇੜਾ ਕੱਢਣ, ਤੈਨੂੰ ਪਤਾ ਮੂਹਰੇ ਕਣਕ ਆ ਰਹੀ ਹੈ, ਉਹਦਾ ਵੀ ਦੇਖਣਾ ਪੈਂਦਾ।
ਮੇਰੀ ਗੱਲ ਤਾਂ ਸੁਣ ਲਓ।
ਇੱਕ ਮਿੰਟ, ਮੈਂ ਕਰਦਾ ਮਾੜਾ ਤੈਨੂੰ ਹੁਣੇ। ਨਾ ਤੈਨੂੰ ਦੀਂਹਦਾ ਨਹੀਂ ਮੈਂ ਕਿਸੇ ਨਾਲ ਫੋਨ ਤੇ ਗੱਲ ਕਰੀ ਜਾਣਾ? ਹਟਦੀ ਨਹੀਂ ਹੈਗੀ ਤੂੰ। ਕੀ ਗੱਲ ਸੁਣ ਲਾਂ ਤੇਰੀ ਮੈਂ?
ਮੈਂ ਕਹਿੰਦੀ ਸੀ ਦੁੱਧ ਪੀ ਲੈਂਦੇ, ਠੰਡਾ ਹੋ ਜਾਊਗਾ।
ਦੁਬਾਰੇ ਗਰਮ ਨਹੀਂ ਹੁੰਦਾ ਫਿਰ? ਠੰਡਾ ਹੋ ਜਾਊਗਾ ਦੁੱਧ। ਫੋਨ ਤੇ ਗੱਲ ਕਰੀ ਜਾਂਦਾ ਮੈਂ, ਦੁੱਧ ਵਿੱਚ ਪਤਾ ਨੀ ਕਿੱਥੋਂ ਲਿਆ ਕੇ, ਸਮਝ ਨਹੀਂ ਆਉਂਦੀ ਤੇਰੀ ਮੈਨੂੰ ਯਾਰ। ਉਹ ਕਿਸੇ ਟਾਈਮ ਤੂੰ ਚੱਜ ਨਾਲ ਢੰਗ ਨਾਲ ਕਿਉਂ ਨਹੀਂ ਮੇਰੇ ਨਾਲ ਵਿਵਹਾਰ ਕਰਦੀ?
ਮੈਂ ਕੀ ਕਰਾਂ? ਉਧਰ ਮੰਮੀ ਕਹਿੰਦੇ ਆ ਕਿ ਸਾਰੇ ਭਾਂਡੇ ਧੋ ਕੇ ਸੌਣਾ ਹੈਗਾ। 11 ਵਜੇ ਪਏ ਨੇ ਰਾਤ ਦੇ, ਮੈਨੂੰ ਐ ਵੀ ਦੁੱਧ ਪੀ ਲਓ ਤੇ ਮੈਨੂੰ ਗਲਾਸ ਦੇ ਦਿਓ, ਮੈਂ ਫਟਾਫਟ ਜਾ ਕੇ ਭਾਂਡੇ ਧੋ ਆਵਾਂ।
ਫਿਰ ਧੋ ਦੀਂ, ਬਿੰਦ ਝੱਟ ਬੈਠੀ ਨਹੀਂ ਸਕਦੀ ਤੂੰ ਇੱਥੇ ਵੀ ਫੋਨ ਤੇ ਬੰਦੇ ਨੂੰ ਗੱਲ ਕਰ ਲੈਣ ਦੇ, ਬਾਅਦ ਚੋਂ ਫੋਨ ਕੱਟੂਗਾ, ਦੁੱਧ ਪੀ ਲੂਗਾ, ਜੇ ਠੰਡਾ ਹੋ ਗਿਆ ਤਾਂ ਦੁਬਾਰੇ ਗਰਮ ਕਰ ਲਈਂ। ਜਨਾਨੀ ਦਾ ਫਰਜ਼ ਕੀ ਹੁੰਦਾ? ਇੱਕ ਤਾਂ ਭੈੜਾ ਮੂੰਹ ਮੇਰੇ ਲੈ ਕੇ ਰੋਜ਼ ਆ ਜਾਂਦੀ ਹੈ। ਇੱਕ ਤਾਂ ਨਾ ਜਦੋਂ ਮੈਂ ਤੇਰੀ ਸ਼ਕਲ ਦੇਖ ਲੈਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਮੇਰਾ ਬੇਕਾਰ ਜਾਂਦਾ ਹੈ। ਨਾ ਕੋਈ ਕੰਮ 'ਚ ਵਾਧਾ ਹੋਵੇ, ਨਾ ਕੋਈ ਹੋਰ, ਮੂਡ ਵੀ ਸਾਰਾ ਦਿਨ ਆਫ ਰਹਿੰਦਾ ਮੇਰਾ। ਉਹ ਪਤਾ ਨਹੀਂ ਹੈ ਜੀ ਕਿੱਥੇ ਤੂੰ ਕਲਮੂਈ ਮੇਰੇ ਪੱਲੇ ਪਈ ਐ। ਆ ਹੁਣ ਦੁੱਧ ਲੈ ਕੇ ਆ ਗਈ। ਹਾਂ ਹਾਂ, ਆਹ ਰੋਂਦੇ ਨਾਟਕ ਕਰਨ ਲੱਗ ਜਾ, ਆਹੀ ਪੱਟੀ ਸਿਆਪਾ ਰਹਿ ਗਿਆ ਤੇਰੇ ਪੱਲੇ, ਹੋਰ ਨੀ ਕੱਖ ਹੈਗਾ ਤੇਰੇ ਪੱਲੇ।
ਨਾ ਜੇ ਮੈਂ ਤੁਹਾਡੇ ਪਸੰਦ ਹੀ ਨਹੀਂ ਸੀ ਤਾਂ ਫਿਰ ਉਦੋਂ ਹੀ ਮਨਾ ਕਰ ਦੇਣਾ ਸੀ ਨਾ, ਕਲਮੂਹੀ ਤੁਹਾਡੇ ਪੱਲੇ ਪੈਂਦੀ।
ਉਹ ਤਾਂ ਪਸੰਦ ਸੀ ਨਾ, ਲੱਛਣ ਹੁਣ ਪਤਾ ਲੱਗ ਗਏ ਨੇ ਵੀ ਲੱਛਣ ਕੀ ਕੀ ਕਰਦੀ ਐ ਤੂੰ।
ਕੀ ਲੱਛਣ ਕਰਦੀ ਆ ਮੈਂ?
ਲੱਛਣ ਹੀ ਨੇ, ਹੋਰ ਕੀ ਨੇ? ਚੰਗੇ ਭਲੇ ਬੰਦੇ ਨੂੰ ਤੂੰ ਬੈਠਣ ਨਹੀਂ ਦਿੰਦੀ ਕਿ ਫੋਨ ਤੇ ਗੱਲ ਕਰ ਰਿਹਾ ਮੈਂ ਤੈਨੂੰ, ਦੁੱਧ ਰੱਖ ਕੇ ਮੁੜ ਜਾ, ਹੋਰ ਕੰਮ ਕਰ ਲੈ ਕੋਈ ਤੂੰ। ਜ਼ਰੂਰੀ ਆ ਵੀ ਹੁਣੀ ਮੂੰਹ 'ਚ ਥੁੰਨਣਾ ਹੈ?
ਨਾ ਮੈਂ ਦੁੱਧ ਲੈ ਕੇ ਕੋਈ ਗਲਤੀ ਕਰਤੀ? ਤੁਹਾਡਾ ਕਿੰਨਾ ਖਿਆਲ ਰੱਖਦੀ ਆ, ਤੁਹਾਡੀ ਫੈਮਿਲੀ ਦਾ ਕਿੰਨਾ ਖਿਆਲ ਰੱਖਦੀ ਆ ਮੈਂ, ਤੁਸੀਂ ਉਹ ਤਾਂ ਕਦੇ ਨੋਟ ਨਹੀਂ ਕੀਤਾ। ਮੇਰਾ ਤੁਹਾਡੀ ਜ਼ਿੰਦਗੀ 'ਚ ਕੋਈ ਸਥਾਨ ਹੈਗਾ ਵੀ ਹੈ ਜਾਂ ਨਹੀਂ?
ਕੋਈ ਸਥਾਨ ਨਹੀਂ ਹੈਗਾ, ਸਮਝ ਲੱਗੀ ਨਾ? ਆਪੀ ਪੀ ਦੁੱਧ ਹੁਣ ਇੱਥੇ।
ਮੇਰੀ ਗੱਲ ਤਾਂ ਸੁਣ ਲਓ, ਕਿੱਥੇ ਚੱਲੇ ਹੋ ਤੁਸੀਂ? ਮੈਨੂੰ ਤਾਂ ਲੱਗਦਾ ਮੇਰੀ ਕਿਸਮਤ ਹੀ ਬਹੁਤ ਮਾੜੀ ਹੈ, ਜਿਹਦਾ ਵੀ ਚੰਗਾ ਸੋਚਦੀ ਆ ਉਹੀ ਮਾੜੀ ਕਰ ਜਾਂਦਾ। ਪਤਾ ਨਹੀਂ ਕਿਉਂ ਹੁੰਦਾ ਮੇਰੇ ਨਾਲ ਇਹੋ ਜਿਹਾ ਕੁਛ। ਹੁਣ ਮੰਮੀ ਜੀ ਨੂੰ ਪਤਾ ਲੱਗਿਆ ਤਾਂ ਉਹ ਗੱਲ ਦਾ ਬਤੰਗੜ ਬਣਾ ਦੇਣਗੇ। ਤਾਂ ਪਹਿਲੀ ਨਹੀਂ ਮਾਣ, ਸੌ ਸੌ ਗੱਲਾਂ ਸੁਣਾਉਣਗੇ ਮੈਨੂੰ, ਮਨਾ ਕੇ ਲਿਆਉਣੇ ਪੈਣਗੇ। ਜੀ ਮੇਰੀ ਗੱਲ ਤਾਂ ਸੁਣ ਲਓ।
ਲੈ ਪੁੱਤ, ਤੇਰੇ ਵੀਰ ਨੇ ਗੱਡੀ ਲਈ ਐ ਤੇ ਮੈਂ ਲੱਡੂ ਲੈ ਕੇ ਆਈ ਆਂ। ਤੇ ਤੇਰੀ ਮੰਮੀ ਕਿੱਥੇ ਐ?
ਉਹ ਤਾਂ ਜੀ ਉਹਨਾਂ ਕੇ ਮੰਗੋ ਕੇ ਗਏ ਹੋਏ ਨੇ, ਸੂਟ ਸਿਉਣਾ ਦਿੱਤਾ ਹੋਇਆ ਉਹਨਾਂ ਨੇ ਆਪਣਾ।
ਅੱਛਾ।
ਹਾਂਜੀ, ਚਲੋ ਬਹੁਤ ਵਧੀਆ ਕੀਤਾ ਜੀ, ਬਹੁਤ ਬਹੁਤ ਵਧਾਈਆਂ, ਵੀਰੇ ਨੇ ਗੱਡੀ ਲੈ ਲਈ।
ਸੋਨੂੰ ਵੀ ਪੁੱਤ ਰੱਬ ਵਧਾਵੇ ਪਰਮਾਤਮਾ।
ਹਾਂਜੀ।
ਤੇ ਇਹ ਚੀਜ਼ਾਂ ਦੀਆਂ ਤਾਂ ਬਹੁਤ ਖੁਸ਼ੀਆਂ ਹੁੰਦੀਆਂ ਨੇ।
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ। ਪਹਿਲਾਂ ਆਪਣੇ ਕੋਲ ਇੱਕ ਪੁਰਾਣੀ ਗੱਡੀ ਨਹੀਂ ਸੀ ਹੁੰਦੀ ਭਲਾ?
ਉਹ ਤਾਂ ਵੇਚਤੀ ਪੁੱਤ।
ਅੱਛਾ, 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 ਅੱਛਾ।
ਉਹ ਤਾਂ
ਚਲੋ ਬਹੁਤ ਵਧੀਆ ਗੱਲ ਹੈ ਜੀ, ਰੱਬ ਰੰਗ ਭਾਗ ਲਾਈ ਰੱਖੇ।
ਹਾਂ, ਉਹੀ ਤਾਂ ਗੱਲ ਹੈ ਵੀ ਤੁਹਾਡੇ ਵੀ ਪਰਮਾਤਮਾ ਖੁਸ਼ੀ ਲਿਆਵੇ, ਵਧੀਆ ਗੱਡੀ ਮਾਲਕ ਦੇਵੇ ਤੁਹਾਨੂੰ।
ਤੇਰੀ ਮੰਮੀ ਨਾਲ ਦੋ ਗੱਲਾਂ ਕਰ ਲੈਂਦੇ ਜੇ ਆ ਜਾਂਦੀ।
ਪਤਾ ਨਹੀਂ ਜੀ ਹੁਣ ਚਾਚੀ ਜੀ ਕਿੰਨਾ ਟਾਈਮ ਲਾਉਣਗੇ ਉਹ, ਕਿਉਂਕਿ ਮੈਨੂੰ ਇੰਨਾ ਕੁ ਪਤਾ ਜਦੋਂ ਉਹ ਘਰੇ ਚਲੇ ਜਾਂਦੇ ਨੇ ਤਾਂ ਘੰਟਾ ਡੇਢ ਘੰਟਾ ਤਾਂ ਮੁੜ ਕੇ ਆਉਂਦੇ ਹੀ ਨਹੀਂ ਹੈਗੇ।
ਅੱਛਾ, ਹੋਰ ਕਿਵੇਂ ਹੋ ਤੁਸੀਂ? ਕੰਮ ਕਾਰ ਕਿਵੇਂ ਚੱਲਦਾ ਪੁੱਤ?
ਬਸ ਜੀ ਚੱਲੀ ਜਾਂਦਾ ਹੈਗਾ, ਗਏ ਹੋਏ ਨੇ Bawa ਵੀ ਕੰਮ ਤੇ।
ਅੱਛਾ
ਹਾਂਜੀ, ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦੇ ਨੇ, ਬਸ ਚੱਲੀ ਜਾਂਦੀ ਹੈ ਗੱਡੀ।
ਅੱਛਾ। ਅੱਛਾ, ਕੀ ਗੱਲ ਪੁੱਤ, ਤੂੰ ਤਾਂ ਲਿੱਸੀ ਜਿਹੀ ਬਾਹਲੀ ਹੋਈ ਜਾਂਦੀ ਹੈ, ਹੈਂ? ਕੀ ਗੱਲ, ਕੋਈ ਲੜਾਈ ਲੜੂਈ ਝਗੜਾ ਰਹਿੰਦਾ ਘਰੇ? ਕੀ ਗੱਲ ਪੁੱਤ, ਰੋਂਦੀ ਕਾਸ ਤੋਂ ਹੈ? ਦੱਸ ਮੈਨੂੰ ਕੀ ਗੱਲ ਹੋ ਗਈ ਹੈ?
ਹੁਣ ਤੁਹਾਨੂੰ ਕੀ
ਦੱਸ ਮੈਨੂੰ ਸਾਰੀ ਗੱਲ ਦੱਸ, ਮੇਰੇ ਕੋਲ ਕੀ ਲੁੱਕ ਹੈ? ਦੱਸ ਮੇਰੀ ਧੀ।
ਕੀ ਦੱਸਾਂ ਚਾਚੀ ਜੀ, ਉਹ ਕਹਿੰਦੇ ਹੁੰਦੇ ਨੇ ਨਾ ਵੀ ਝੱਗਾ ਚੱਕਦੇ ਢਿੱਡ ਆਪਦਾ ਹੀ ਨੰਗਾ ਹੁੰਦਾ। ਹੁਣ ਘਰ ਦੀਆਂ ਗੱਲਾਂ ਨੇ, ਕਿਹਨੂੰ ਦੱਸਦੇ ਰਹੀਏ।
ਕੋਈ ਗੱਲ ਨਹੀਂ, ਜੇ ਤੂੰ ਮੇਰੇ ਕੋਲ ਦੱਸੇਂਗੀ ਤੇਰਾ ਢਿੱਡ ਹੌਲਾ ਹੋ ਜਾਊਗਾ। ਕਿੱਡੀ ਕੁ ਗੱਲ ਹੈ, ਤੂੰ ਤਾਂ ਐਡੇ ਸਿਆਣੇ ਘਰ ਦੀ ਧੀ ਐ, ਸਿਆਣੀ ਕੁੜੀ ਐ, ਸਾਰਾ ਦਿਨ ਧੰਦੇ ਕਰਦੀ ਰਹਿੰਦੀ ਐ। ਉਹ ਤਾਂ ਬੁੜੀਆਂ ਦੀ ਆਦਤ ਹੀ ਹੁੰਦੀ ਐ, ਜੇ ਕੋਈ ਮੰਦਾ ਚੰਗਾ ਬੋਲਦਾ ਵੀ ਹੈ ਤਾਂ ਆਪ ਚੁੱਪ ਕਰ ਜੀ ਪੁੱਤ।
ਚਾਚੀ ਜੀ ਮੈਂ ਤਾਂ ਚੁੱਪ ਹੀ ਰਹਿੰਦੀ ਹਾਂ ਚਾਚੀ ਜੀ, ਮੈਨੂੰ ਦਿਨ ਰਾਤ ਤਾਨੇ ਮਿਲਦੇ ਨੇ ਵੀ ਮੈਂ ਪੇਕਿਆਂ ਤੋਂ ਕੁਛ ਨਹੀਂ ਲੈ ਕੇ ਆਈ, ਤੇਰੀ ਮਾਂ ਐਵੇਂ ਹੈ, ਤੇਰਾ ਪਿਓ ਐਵੇਂ ਹੈ। ਨਾਲੇ ਮੈਂ ਤੁਹਾਨੂੰ ਪਤਾ ਸਾਰਿਆਂ ਦੇ ਖਿਆਲ ਰੱਖਦੀ ਹਾਂ।
ਕੋਈ ਗੱਲ ਨਹੀਂ, ਹਾਂ ਉਹੀ ਗੱਲ ਤਾਂ ਬਹੁਤ ਸਿਆਣੀ ਐ। ਹੁਣ ਕੀ ਤੂੰ ਉਹ ਹੋ ਗਈ? ਬੁੜੀਆਂ ਦਾ ਤਾਂ ਕੰਮ ਹੀ ਇਹੋ ਜਿਹੇ ਹੁੰਦੇ ਨੇ। ਐਡੇ ਸਿਆਣੇ ਘਰ ਦੀ ਧੀ ਤੂੰ, ਦੇਣ ਲੈਣ ਦਾ ਕੀ ਹੁੰਦਾ? ਦੇਣਾ ਤਾਂ ਆਪਦੇ ਹੱਥਾਂ ਦੀ ਮੈਲ ਹੈ। ਹੁਣ ਤੂੰ ਕਮਾਉਂਦੀ ਥੋੜ੍ਹਾ, ਇਹ ਤਾਂ ਐਵੇਂ ਬੁੜੀਆਂ ਦੇ ਵਾਧੂ ਖਿਆਲ ਨੇ। ਸਭ ਦੀ ਪਰਮਾਤਮਾ ਸੁਣਦਾ, 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣ ਲੈਂਦਾ। ਤੇਰੇ ਚੰਗੇ ਦਿਨ ਆਉਣਗੇ, ਤੂੰ ਚੁੱਪ ਕਰਕੇ ਦਿਨ ਕੱਟ ਲੈ ਪੁੱਤ, ਸਿਆਣੀ ਵੱਜੇਂਗੀ।
ਕੱਟੀ ਜਾਂਦੀ ਹਾਂ ਜੀ, ਕੱਟੀ ਜਾਂਦੀ ਹਾਂ ਜੀ, ਪਰ ਜੇ ਕੋਈ ਕੱਟਣ ਦੇਵੇ ਫੇਰ ਹੈ ਨਾ।
ਹਾਂ,
ਹੁਣ ਇਹਨਾਂ ਦਾ ਵੀ ਸਾਥ ਨਹੀਂ ਹੈਗਾ ਮੈਨੂੰ, ਇਹ ਵੀ ਮੈਨੂੰ ਬਹੁਤ ਰੁੱਖਾ ਬੋਲਦੇ ਨੇ। ਇਹ ਤਾਂ ਐਂ ਕਹਿੰਦੇ ਨੇ ਕਦੋਂ ਘਰੋਂ ਨਿਕਲ ਜਾ ਮੈਂ।
ਕੋਈ ਨਾ, ਮੈਂ ਸਮਝਾਊਂ ਬਾਬੇ ਨੂੰ।
ਨਾ ਚਾਚੀ, ਤੁਸੀਂ ਨਾ ਕੁਛ ਕਿਹੋ, ਜੇ ਤੁਸੀਂ ਕੁਛ ਕਿਹਾ ਫਿਰ ਉਹ ਕਹਿਣਗੇ ਵੀ ਤੂੰ ਘਰ ਦੀਆਂ ਗੱਲਾਂ ਬਾਹਰ ਕਰਦੀ ਐ, ਐਵੇਂ ਕਲੇਸ਼ ਖੜਾ ਹੋ ਜਾਊਗਾ।
ਇਹ ਕੀ ਗੱਲ ਹੈ? ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਤੁਸੀਂ ਕੁਛ ਨਾ ਕਿਹੋ, ਤੁਹਾਨੂੰ ਮੇਰੀ ਸਹੁੰ ਹੈ।
ਫਿਰ ਇੰਨੇ ਸਿਆਣੇ ਜਵਾਕ ਨੂੰ ਬਿਨਾਂ ਗੱਲ ਤੋਂ ਤੋਹਮਤਾਂ ਲਾਉਣੀਆਂ ਜਾਂ ਕਹਿਣਾ ਵੀ ਤਾਂ ਕੰਮ ਨਹੀਂ ਕਰਦੀ, ਇਹ ਤਾਂ ਫਿਰ ਮੈਥੋਂ ਵੀ ਬਰਦਾਸ਼ਤ ਨਹੀਂ ਹੁੰਦਾ।
ਚਾਚੀ ਜੀ ਬਰਦਾਸ਼ਤ ਤਾਂ ਹੁਣ ਕਰਨਾ ਹੀ ਪੈਣਾ। ਐਵੇਂ ਮੈਂ ਤੁਹਾਨੂੰ ਪਤਾ ਹੀ ਹੈ ਮੇਰੇ ਅੱਗੇ ਪਿੱਛੇ ਕੋਈ ਹੈ ਤਾਂ ਹੈ ਨਹੀਂ ਜਿਹਦੇ ਸਿਰ ਤੇ ਜਾ ਕੇ ਉੱਥੇ ਬੈਠ ਜੂੰਗੀ। ਬਸ ਚੰਗੇ ਨੇ ਮਾੜੇ ਨੇ, ਆਪਦੇ ਘਰੇ ਤਾਂ ਰਹਿਣਾ ਹੀ ਹੈ।
ਚੰਗਾ, ਰੋਇਆ ਨਾ ਕਰ ਪੁੱਤ, ਤੇ ਕੋਈ ਗੱਲਬਾਤ ਹੁੰਦੀ ਹੈ ਮੈਨੂੰ ਦੱਸ ਦਿਆ ਕਰ, ਮੇਰੇ ਕੋਲ ਢਿੱਡ ਹੌਲਾ ਕਰ ਲਿਆ ਕਰ। ਤੂੰ ਤਾਂ ਬਥੇਰੀ ਚੰਗੀ ਐ, ਸਿਆਣੀ ਐ ਦੇਖ ਹੈਂ। ਤੇ ਆਹ ਲੈ ਲੱਡੂ, ਤੇਰੀ ਸੱਸ ਨੂੰ ਦੱਸ ਦੀ। ਮੈਂ ਹੁਣ ਚੱਲੀ।
ਚੰਗਾ ਚਾਚੀ।
ਆ ਗਏ ਮੰਮੀ ਤੁਸੀਂ?
ਮੈਂ ਤਾਂ ਆ ਗਈ। ਐਂ ਦੱਸ, ਉਹ ਤੇਰੀ ਚਾਚੀ ਕੀ ਕਰਨ ਆਈ ਸੀ ਆਪਣੇ ਘਰੇ?
ਅੱਛਾ, ਉਹ ਹਾਂ ਸੱਚ, ਉਹ ਤਾਂ ਲੱਡੂ ਦੇਣ ਆਏ ਸੀਗੇ, ਉਹਨਾਂ ਨੇ ਨਵੀਂ ਗੱਡੀ ਲਈ ਹੈ ਨਾ, ਤਾਂ ਕਰਕੇ।
ਅੱਛਾ, ਉਹ ਤਾਂ ਲੱਡੂ ਦੇ ਕੇ ਗਈ ਆ। ਆ ਤੇਰੇ ਬੂਥੇ ਨੂੰ ਕੀ ਹੋਇਆ?
ਮੇਰੇ ਕੀ ਹੋ ਗਿਆ ਮੰਮੀ?
ਮੈਨੂੰ ਸਭ ਪਤਾ, ਤੇ ਜ਼ਰੂਰ ਉਹਦੇ ਕੋਲ ਕੋਈ ਗੱਲਾਂ ਕਰੀਆਂ ਹੋਣਗੀਆਂ, ਆ ਰੋ ਰੋ ਕੇ ਜਿਹੜੀਆਂ ਅੱਖਾਂ ਬਣਾਈਆਂ ਹੋਈਆਂ ਨੇ।
ਨਹੀਂ ਨਹੀਂ ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ। ਨਾਲੇ ਉਹ ਤਾਂ ਸਗੋਂ ਤੁਹਾਨੂੰ ਪੁੱਛਦੇ ਸੀਗੇ ਵੀ ਤੁਹਾਡੀ ਮੰਮੀ ਕਿੱਥੇ ਹੈਗੀ, ਮੈਂ ਗੱਲਾਂ ਕਰਨੀਆਂ ਨੇ ਉਹਨਾਂ ਨਾਲ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਉਹਨੇ ਮੈਨੂੰ ਕਿੰਨਾ ਕੁ ਪੁੱਛਿਆ ਹੋਣਾ, ਪਰ ਮੈਨੂੰ ਸਾਰਾ ਪਤਾ ਵੀ ਤੈਂ ਕੱਲੀ ਕੱਲੀ ਗੱਲ ਉਹਨੂੰ ਦੱਸੀ ਹੋਣੀ ਆ। ਨਾ ਮੇਰੀ ਗੱਲ ਸੁਣ ਲੈ, ਫੇਰ ਉਹ ਤੈਨੂੰ ਰੱਖ ਲੂਗੀ ਜੇ ਤੂੰ ਸਾਡੇ ਘਰ ਦੀਆਂ ਗੱਲਾਂ ਉਹਨੂੰ ਦੱਸੇਂਗੀ? ਉਹਦੇ ਹੀ ਬਸ ਲੈ ਜਾ ਕੇ ਫਿਰ।
ਮੰਮੀ, ਥੋੜਾ ਜਿਹਾ ਨਾ ਹੌਲੀ ਬੋਲਿਆ ਕਰੋ। ਜੇ ਕਹਿੰਦੇ ਹੁੰਦੇ ਨੇ, ਜੇ ਮੈਂ ਜ਼ਬਾਨ ਖੋਲ ਲਈ ਫਿਰ ਕਹੋਗੇ ਮੇਰੇ ਮੂਹਰੇ ਬੋਲਦੀ ਹੈ। ਜੇ ਮੈਂ ਤੁਹਾਡੀ ਇੱਜ਼ਤ ਕਰਦੀ ਹੈ ਨਾ, ਤੇਰਾ ਮਤਲਬ ਇਹ ਨਹੀਂ ਹੈਗਾ ਤੁਸੀਂ ਮੈਨੂੰ ਕੁਝ ਵੀ ਬੋਲੀ ਜਾਓਗੇ।
ਅੱਛਾ, ਹੁਣ ਤੂੰ ਮੇਰੇ ਮੂਹਰੇ ਜ਼ਬਾਨ ਲੜਾਏਂਗੀ? ਚੱਲ ਤੁਰ ਅੰਦਰ।
ਮੰਮੀ, ਮੇਰੀ ਗੱਲ ਸੁਣ ਲਓ।
ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਤੇਰਾ ਖੜਨਾ ਵੀ ਬਾਹਰ ਬੰਦ ਆ। ਮੈਂ ਆਪੇ ਕਰੂੰ।
ਮੰਮੀ, ਮੇਰੀ ਗੱਲ ਤਾਂ ਸੁਣ ਲਓ।
ਜ਼ਿਆਦਾ ਆਈ ਆ।
ਮੇਰੀ ਗੱਲ ਤਾਂ ਸੁਣ ਲਓ ਮੰਮੀ।
ਕਿੱਥੇ ਨੇ ਦੁਖੀ ਕਰਿਆ, 2 ਮਿੰਟ ਘਰੋਂ ਕੀ ਚਲੇ ਗਈ, ਲਾਗੀ ਲੋਕਾਂ ਨੂੰ ਘਰ ਦੇ ਭੇਤ ਦੇਣ।
ਮੰਮੀ, ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ।
ਕਿੱਥੇ ਦੁਖੀ ਕਰਿਆ, ਹੁਣ ਅੰਦਰ ਹੀ ਰਹੇਂਗੀ, ਬਾਹਰ ਨਹੀਂ ਕੱਢਦੀ। ਹੁਣ ਘਰੇ ਕਿਹਦੇ ਨਾਲ ਗੱਲ ਕਰੇਂਗੀ?
ਮੇਰਾ ਕਸੂਰ ਕੀ ਹੈ ਮੰਮੀ?